ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ ਕਿ ਕੱਲ੍ਹ ਗਵਰਨਮੈਂਟ ਆਫ ਕੈਨੇਡਾ ਨੇ, ਮਿਨਿਸਟਰ ਆਫ ਇਮੀਗ੍ਰੇਸ਼ਨ ਨੇ ਕੁਝ ਚੇਂਜਿਸ ਸਟੱਡੀ ਪਰਮਿਟ ਔਰ ਵਰਕ ਪਰਮਿਟ ਦੇ ਰਿਲੇਟਿਡ, ਜਿਹੜੇ ਕਿ ਇੰਟਰਨੈਸ਼ਨਲ ਸਟੂਡੈਂਟਸ ਹੈਗੇ, ਉਹਨਾਂ ਵਾਸਤੇ ਲਿਆਏ ਨੇ। ਹੁਣ ਕਿਉਂਕਿ ਇੰਡੀਆ ਜਿਹੜਾ ਇੱਕ ਮੇਜਰ ਪਲੇਅਰ ਹੈਗਾ ਇਸ ਦੇ ਅੰਦਰ, ਤੇ ਮੈਂ ਕੁਝ ਕੀ ਫੀਚਰਸ ਔਰ ਕੀ ਹਾਈਲਾਈਟਸ, ਜਿਹੜੇ ਕ੍ਰਿਟੀਕਲ ਐਲੀਮੈਂਟਸ ਨੇ, ਉਹ ਤੁਹਾਡੇ ਨਾਲ ਡਿਸਕਸ ਕਰਾਂਗਾ। ਸਭ ਤੋਂ ਪਹਿਲੇ ਇੱਕ ਚੀਜ਼ ਦੱਸ ਦੇਵਾਂ ਕਿ ਇਹ ਜਿਹੜੇ ਮੈਯਰਸ ਕੀਤੇ ਗਏ ਨੇ, ਇਹ ਕਿਸੇ ਨੂੰ ਪੈਨਲਾਈਜ਼ ਕਰਨ ਵਾਸਤੇ ਨਹੀਂ ਕੀਤੇ ਗਏ, ਲੇਕਿਨ ਇਹਨੂੰ ਅਸੀਂ ਕਰੈਕਟਿਵ ਸਟੈਪਸ ਕਹਿੰਦੇ ਆ ਜਿਹੜੇ ਕਿ ਕੀਤੇ ਗਏ ਨੇ, ਜਿਵੇਂ ਕਿ ਉਹਨਾਂ ਨੂੰ ਅੱਛੀ ਹੈਲਥ, ਅੱਛੀ ਹਾਊਸਿੰਗ ਔਰ ਅੱਛੀ ਐਮਪਲੋਇਮੈਂਟਸ ਮਿਲਣ। ਔਰ ਇਹ ਜਿਹੜੇ ਮੈਯਰਸ ਹੈਗੇ ਨੇ, ਇਹ ਟੈਂਪਰੇਰੀ ਹੈਗੇ, ਇਹਨਾਂ ਦਾ ਇਫੈਕਟਿਵ 2 ਸਾਲ ਵਾਸਤੇ ਰਹੇਗਾ। ਤੇ ਜਿਹੜੇ ਮੇਜਰ ਚੇਂਜਸ ਹੋਏ ਨੇ, ਉਹ ਹੈਗਾ ਕਿ ਹੁਣ ਗਵਰਨਮੈਂਟ ਆਫ ਕੈਨੇਡਾ ਨੇ 1 ਸੈਪਟੰਬਰ ਤੋਂ ਕੈਪ ਲਗਾਇਆ। ਹੁਣ ਉਹ 3,60,000 ਸਟੱਡੀ ਪਰਮਿਟ ਜਿਹੜੇ ਨੇ ਉਹ ਇਸ਼ੂ ਕਰਨਗੇ। ਸੈਕਿੰਡ ਹੈਗਾ ਕਿ ਹੁਣ ਜਿਹੜੀ ਪ੍ਰੋਵਿੰਸ ਹੈਗੀ ਜਾਂ ਟੈਰੀਟਰੀ ਹੈਗੀ, ਜਿੱਥੇ ਵੀ ਉਹ ਸਟੂਡੈਂਟਸ ਜਾ ਰਹੇ ਨੇ, ਉਹ ਇੱਕ ਕੋਟਾ ਇਸ਼ੂ ਕਰਨਗੇ, ਕੈਪ, ਉਹਨਾਂ ਨੂੰ ਕੈਪ ਦਿੱਤਾ ਗਿਆ ਹੈ, ਉਹ ਐਲੋਕੇਸ਼ਨਸ ਕਰਨਗੇ ਕਿ ਕਿਹੜਾ ਸਟੂਡੈਂਟ ਕਿੱਥੇ ਜਾਏਗਾ, ਜਿਹੜਾ ਇਰਰੈਸ਼ਨਲ ਹੋ ਰਿਹਾ ਸੀਗਾ। ਤੇ ਐਸਟੀਮੇਸ਼ਨ ਇਹ ਹੈਗਾ ਕਿ ਓਨਟਾਰੀਓ ਦੇ ਅੰਦਰ ਅਪ ਟੂ 50% ਰਿਡਕਸ਼ਨ ਹੋ ਸਕਦੀ ਹੈ, ਕਿਉਂਕਿ ਜਿਹੜੇ ਵੋਲਿਊਮ ਹੈਗਾ ਇਹਦਾ ਸਟੂਡੈਂਟਸ ਦਾ, ਉਹ ਕਾਫੀ ਜ਼ਿਆਦਾ ਓਨਟਾਰੀਓ ਦੇ ਅੰਦਰ ਗਿਆ ਸੀਗਾ। ਇੱਕ ਹੋਰ ਜਿਹੜਾ ਉਸ ਦੇ ਅੰਦਰ ਰੈਲੀਵੈਂਟ ਇਸ਼ੂ ਹੈਗਾ ਕਿ ਹੁਣ ਜਨਵਰੀ ਤੋਂ ਹੀ ਜਿਹੜੀ ਵੀ ਐਡਮਿਸ਼ਨਸ ਹੋਣਗੀਆਂ, ਇੱਕ ਅਟੈਸਟੇਸ਼ਨ ਲੈਟਰ ਚਾਹੀਦਾ ਹੋਏਗਾ ਕਾਲਜਿਸ ਤੋਂ, ਯੂਨੀਵਰਸਿਟੀਜ਼ ਤੋਂ, ਜਿਹੜਾ ਕਿ ਬੋਨਾਫਾਈਡ ਹੈ, ਦੱਸਣਗੇ ਕਿ ਹਾਂ, ਇਹ ਸਟੂਡੈਂਟ ਜਿਹੜਾ ਇਹ ਆ ਰਿਹਾ ਔਰ ਐਡਮਿਸ਼ਨ ਵਾਸਤੇ ਆ ਰਿਹਾ। ਕੁਝ ਵਰਕ ਪਰਮਿਟ ਦੇ ਰਿਲੇਟਡ ਵੀ ਚੇਂਜਸ ਹੋਏ ਨੇ। ਜਿਹੜੇ ਸਟੂਡੈਂਟ ਕਰਿਕੂਲਮ ਕਰਦੇ ਸੀਗੇ ਪ੍ਰਾਈਵੇਟ ਪਬਲਿਕ ਕਾਲਜ ਦੀ ਪਾਰਟਨਰਸ਼ਿਪ ਨਾਲ, ਜਿਹੜੇ ਕਿ ਪ੍ਰਾਈਵੇਟ ਕਾਲਜ ਪਬਲਿਕ ਦਾ ਕੋਰਸ ਕਰਦੇ ਸੀਗੇ, ਉਹਨਾਂ ਵਾਸਤੇ ਹੁਣ ਜਿਹੜੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਨੇ ਉਹ ਬੰਦ ਕਰਤੇ ਜਾਣਗੇ, ਉਹਨਾਂ ਨੂੰ ਨਹੀਂ ਮਿਲਣਗੇ। ਲੇਕਿਨ ਜਿਹੜੇ ਮਾਸਟਰਸ ਕਰ ਰਹੇ ਨੇ, ਪੋਸਟ ਗ੍ਰੈਜੂਏਟ, PhDs, doctoral students, ਉਹਨਾਂ ਵਾਸਤੇ ਉਹ ਸਪੈਸ਼ਲ ਪ੍ਰੋਵੀਜ਼ਨ ਲਿਆ ਰਹੇ ਨੇ। ਉਹਨਾਂ ਨੂੰ 3 ਸਾਲ ਦਾ ਵਰਕ ਪਰਮਿਟ ਦਿੱਤਾ ਜਾਏਗਾ ਔਰ ਉਹਨਾਂ ਦੇ ਸਪਾਊਸਿਸ ਨੂੰ ਵੀ ਵਰਕ ਪਰਮਿਟ ਜਿਹੜਾ ਉਹ ਦਿੱਤਾ ਜਾਏਗਾ। ਲੇਕਿਨ ਜਿਹੜੇ ਦੂਜੇ ਸਟੂਡੈਂਟ ਸੀਗੇ, ਜਿਹੜੇ ਪ੍ਰਾਈਵੇਟ ਪਬਲਿਕ ਪਾਰਟਨਰਸ਼ਿਪ ਵਿੱਚ ਕਰ ਰਹੇ ਨੇ, ਉਹਨਾਂ ਦੇ ਸਪਾਊਸਲ ਵਰਕ ਪਰਮਿਟ ਬੰਦ ਕਰਤੇ ਜਾਣਗੇ।
ਇੱਕ ਹੋਰ ਇੰਪੋਰਟੈਂਟ ਚੀਜ਼ ਹੈਗੀ ਹੈ ਕਿ ਜਿਹੜੇ ਇਹ ਚੇਂਜਿਸ ਹੈਗੇ ਨੇ, ਇਹ ਐਗਜ਼ਿਸਟਿੰਗ ਸਟੱਡੀ ਪਰਮਿਟ ਨੂੰ ਕੋਈ ਇਫੈਕਟ ਨਹੀਂ ਹੋਏਗਾ, ਕੋਈ ਉਹਨਾਂ ਦੇ ਰਿਨਿਊਅਲਸ ਤੇ ਕੋਈ ਚੇਂਜ ਨਹੀਂ ਹੋਏਗਾ, ਔਰ ਜਿਹੜੇ ਐਲੀਮੈਂਟਰੀ ਸਟੂਡੈਂਟਸ ਜਾ ਰਹੇ ਨੇ ਪੜ੍ਹਨ ਵਾਸਤੇ, ਉਹਨਾਂ ਵਾਸਤੇ ਵੀ ਕੋਈ ਚੇਂਜ ਨਹੀਂ ਲਿਆਏਗਾ। ਤੇ ਉਮੀਦ ਇਹੀ ਹੈਗੀ ਹੈ ਕਿ ਇਹ ਜਿਹੜੇ ਚੇਂਜਿਸ ਹੈਗੇ ਨੇ, ਇਹ ਜਿਹੜੀ ਕਾਫੀ ਕੰਪਲੇਂਟਸ ਆ ਰਹੀਆਂ ਨੇ ਹਾਊਸਿੰਗ ਦੇ ਉੱਪਰ, ਜੌਬਸ ਦੇ ਉੱਤੇ, ਮੈਡੀਕਲ ਦੇ ਉੱਪਰ, ਉਸ ਦੇ ਅੰਦਰ ਇਹ ਚੇਂਜਿਸ ਆਉਣਗੇ ਔਰ ਅਲਟੀਮੇਟਲੀ ਜਿਹੜਾ ਇਹ ਸਭ ਦੇ ਬੈਨੀਫਿਟ ਵਾਸਤੇ ਹੋਏਗਾ।